ਤਰੀਕ ਆ ਜੀ ਤੇਰਾਂ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। YouTube channel ਆਪਣਾ JATT LIFE ਛਿਹੱਤਰ ਹੈ ਜੀ। ਆਜੋ ਜੀ ਲੌਂਗੋਵਾਲ ਦੀ ਮੰਡੀ ਦੇ ਵਿੱਚ ਤੁਹਾਨੂੰ ਦਿਖਾਈਏ ਵਧੀਆ ਵਧੀਆ ਬੱਕਰੀਆਂ। ਦੇਖੋ ਜੀ, ਬੱਕਰੀ ਬਹੁਤ ਸੋਹਣੀ ਹੈ। ਲਓ ਵੀ ਮਿੱਤਰੋ, ਬੱਕਰੀ ਬਹੁਤ ਵਧੀਆ ਜੀ। ਦੇਖ ਸਕਦੇ ਹੋ ਬੱਕਰੀ ਬਹੁਤ ਸੋਹਣੀ ਬੱਕਰੀ ਹੈ। ਦੋ ਮਹੀਨੇ ਬਹੁਤ ਸੋਹਣੇ ਸੋਹਣੇ ਬੱਕਰੇ ਬੱਕਰੇ ਦੇਖ ਸਕਦੇ ਹੋ ਲੌਂਗੋਵਾਲ ਦੀ ਮੰਡੀ ਦੇ ਵਿੱਚ। ਤੁਹਾਡੀ ਗੱਲ ਕਰਾਵਾਂਗੇ ਕਿਸੇ ਭਰਾ ਨਾਲ। ਦੇਖ ਸਕਦੇ ਹੋ, ਵੱਡੇ ਵੱਡੇ ਬੱਕਰੇ ਬੱਕਰੀ ਮੰਡੀ ਲੌਂਗੋਵਾਲ ਦੇ ਵਿੱਚ ਪਹੁੰਚੇ। ਆ ਜਾਓ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਮੰਡੀ ਬਹੁਤ ਜ਼ਿਆਦਾ ਭਰੀ ਹੈ, ਤੁਹਾਨੂੰ ਦਿਖਾਉਣਾ ਇੱਧਰ ਜਾ ਕੇ ਬਹੁਤ ਜ਼ਿਆਦਾ ਮੰਡੀ ਭਰੀ ਹੈ ਜੀ। ਨਾਲੇ ਤੁਹਾਡੀ ਗੱਲ ਕਰਾਵਾਂਗੇ। ਲਓ ਬਈ ਜੀ, ਹੋਟਲ ਤੇ ਬ੍ਰੈਡ ਬਰੁੱਡ ਪਕੌੜੇ ਪੱਕੇ ਪਏ ਆ, ਦੇਖ ਸਕਦੇ ਹੋ। ਦੇਖੋ ਜੀ, ਆਪਾਂ ਥੱਲੇ ਆ ਗਏ ਹੁਣ, ਇੱਧਰ ਦਿਖਾਉਣੇ ਆ ਤੁਹਾਨੂੰ। ਦੇਖ ਸਕਦੇ ਹੋ ਜੀ ਵੀਡੀਓ ਵੀਡੀਓ ਸ਼ੇਅਰ ਲਾਈ ਹੈ। ਦੇਖ ਸਕਦੇ ਹੋ ਬਈ, ਬੱਕਰਾ ਬਹੁਤ ਘੈਂਟ ਹੈ ਜੀ। ਦੇਖ ਸਕਦੇ ਹੋ ਅੱਗੇ ਚੱਲਦੇ ਹਾਂ। ਬਹੁਤ ਵੱਡੇ ਵੱਡੇ ਬੱਕਰੇ ਲੌਂਗੋਵਾਲ ਦੀ ਮੰਡੀ ਦੇ ਵਿੱਚ। ਦੇਖੋ ਮਿੱਤਰੋ, ਬੱਕਰੀਆਂ ਬੱਕਰੇ ਪਹੁੰਚੇ ਆ ਬਹੁਤ ਆ ਬਾਈ। ਦੇਖੋ ਜੀ।
ਉਹਨਾਂ ਦਾ ਹੱਥ ਲਾਇਆ
ਕਿਵੇਂ ਗਿਆ ਨੀ?
ਠੀਕ ਆ ਜੀ, ਕਿਰਪਾ ਜਮਾ ਵਧੀਆ, ਕਿਰਪਾ ਜਮਾ ਵਧੀਆ ਸੌਦਾ ਹੋਇਆ ਠੀਕ ਠਾਕ।
ਵਧੀਆ। ਹੋਰ ਅੱਜ ਕੀ ਲਿਆਂਦਾ?
ਆ ਬੱਕਰੀਆਂ ਦਾ ਗਿਆ ਜੀ।
ਕੈ
ਬੱਕਰੀਆਂ ਚਾਰ।
ਚਾਰ। ਲਓ ਵੀ ਚਾਰ।
ਚਾਰ ਬੱਕਰੀਆਂ ਮੇਮਣੇ ਦੇ ਬੱਚਿਆਂ ਦੇ ਤਾਂ ਨਾਲ।
ਠੀਕ ਹੈ, ਆਪਣੇ ਸਾਰੀਆਂ ਹੈ?
ਸਾਰੀਆਂ ਚਾਰੇ।
ਲਓ ਵੀ ਮਿੱਤਰੋ, ਬੱਕਰੀਆਂ ਵਧੀਆ ਨੇ ਗਿਆਨੀਆਂ। ਜੇ ਕਿਸੇ ਨੇ ਖਰੀਦਣੀਆਂ ਨੇ ਬਈ, ਪਿੰਡ ਪੁੰਡ ਦੱਸ ਜਾਣੇ।
ਪਿੰਡ ਫਰਵਾਹੀ ਵੀਰੇ, ਬਰਨਾਲੇ ਦੇ ਨਾਲ ਜਮਾ ਤੇਲੇ ਵਾਲੀ ਫਰਵਾਹੀ।
ਫੋਨ ਨੰਬਰ
ਅਠੱਤਰ ਇੱਕ ਸੌ ਇਕਤਾਲੀ ਉਣੱਤਰ ਅੱਠ ਉਣੱਤਰ।
ਉਹ ਵੀ ਮਿਲਿਓ ਗਿਆਨੀ ਨੂੰ ਜੇ ਕਿਸੇ ਨੇ ਬੱਕਰੀਆਂ ਲੈਣੀਆਂ ਬਈ ਨੇੜੇ ਵਾਲਿਆ। ਲਓ, ਪਿੰਡ ਫਰਵਾਹੀ। ਲਓ ਜੀ।
ਆ ਗਿਆ।
ਹਾਂ ਹਾਂ, ਕੰਨਾਂ ਵਾਲੇ ਲਾਏ ਫਿਰ ਤੇ ਵੀਡੀਓ ਕਰ ਦੇ ਸ਼ੇਅਰ ਜੀ ਦੱਬ ਕੇ। ਸਾਦਾ ਸੌਦਾ ਤਾਂ ਦਿਖਾ ਦੂੰਗੇ। ਬੱਕਰੇ ਬਹੁਤ ਘੈਂਟ ਪਏ। ਉਹ ਪਾਲੇ ਕੀ ਲੈ ਕੇ ਆਇਆ ਤੂੰ ਅੱਜ? ਕੀ ਲੈ ਹੈਂ?
ਲੈ ਕੇ ਨਹੀਂ ਆਇਆ, ਮੈਂ ਤਾਂ ਲੈ ਕੇ ਨਹੀਂ ਆਇਆ।
ਲੈ ਕੇ ਨਹੀਂ ਆਇਆ? ਆ ਕੀ ਦੀਆਂ ਨੇ?
ਇਹ ਆਪਣੇ ਲੈ ਕੇ ਆਏ।
ਅੱਛਾ, ਮੈਂ ਕਹਿੰਦਾ ਲੈ ਕੇ ਆਇਆ ਹੋਵਾਂਗਾ। ਖਰੀਦਾ ਨਹੀਂ ਫਿਰ ਕੋਈ ਅੱਜ?
ਦੇਖਾਂਗੇ ਟਾਈਮ।
ਅੱਛਾ।
ਮੈਂ ਤਾਂ ਰੇੜੀ ਖੜੀ ਆ ਉੱਥੇ।
ਠੀਕ ਹੈ।
ਕੋਈ ਵੀਡੀਓ ਪਾ ਦੇ, ਅੱਠ ਹਜ਼ਾਰ ਰੁਪਇਆ ਮੰਗਦੇ।
ਠੀਕ ਹੈ, ਪਾ ਦਾਂਗੇ। ਵੀਡੀਓ ਕਰ ਦੋ ਸ਼ੇਅਰ ਦੱਬ ਕੇ।
ਬੱਕਰੀ ਮੰਡੀ ਲੌਂਗੋਵਾਲ ਜੀ, ਬਹੁਤ ਵਧੀਆ ਵਧੀਆ ਬੱਕਰੇ ਬੱਕਰੀਆਂ ਮੰਡੀ 'ਚ ਪਹੁੰਚੇ ਨੇ। ਬੱਕਰਾ ਬਹੁਤ ਸੋਹਣਾ ਜੀ ਬਾਬੇ ਦਾ। ਹੋਰ ਬਾਬਾ ਕਿਵੇਂ ਆ?
ਠੀਕ ਆ, ਠੀਕ ਆ।
ਕਿਹੜਾ ਪਿੰਡ ਆ ਜੀ?
ਸੇਖਾ ਬੇਟਾ।
ਸੇਖਾ ਜੀ।
ਹਾਂ, ਸੇਖਾ ਜੀ।
ਠੀਕ ਹੈ ਜੀ। ਬੱਕਰਾ ਬਹੁਤ ਵਧੀਆ ਬੱਕਰਾ ਜੀ ਪਿੰਡ ਸੇਖਾ। ਇਹਦਾ ਕੀ ਰੇਟ ਕਰਤਾ ਜੀ?
ਇਹਦਾ ਬੱਤੀ ਹਜ਼ਾਰ ਰੁਪਏ।
ਪੱਚੀ ਜੀ?
ਬੱਤੀ, ਬੱਤੀ।
ਬੱਤੀ, ਬੱਤੀ ਹਜ਼ਾਰ। ਕਾਹ ਦੰਦ ਆ ਜੀ?
ਦੋ ਦੰਦ ਦਾ।
ਦੋ ਦੰਦ ਬੱਕਰਾ ਜੀ, ਬੱਤੀ ਹਜ਼ਾਰ ਰੁਪਏ ਦਾ। ਪਿੰਡ ਸੇਖਾ ਜੀ।
ਸੇਖਾ ਪਿੰਡ।
ਬੱਕਰਾ ਵਧੀਆ ਜੀ।
ਬੱਕਰਾ ਸਾਡਾ ਸਾ- ਸਾਰਾ ਮਾਲ ਹੀ ਵਧੀਆ ਸੇਖੇ ਦਾ।
ਠੀਕ ਹੈ ਜੀ। ਹੋਰ ਵੀ ਹੈ ਜੀ ਘਰੇ?
ਚਾਰ ਚਾਰ ਬੋਕ ਨੰਬਰ ਚ ਆਉਂਦੇ ਨੇ।
ਅੱਛਾ ਜੀ।
ਇੱਥੇ ਦੇ ਅਸੀਂ ਬਾਰਾਂ ਬੋਕ।
ਠੀਕ ਹੈ ਜੀ।
ਚਾਰ।
ਅੱਛਾ ਜੀ, ਦੂਜੇ ਬੈਗ ਅੱਗੇ। ਠੀਕ ਹੈ ਜੀ। ਨਾਮ ਕੀ ਜੀ ਆਪਣਾ?
ਜੀਤ ਸਿੰਘ।
ਜੀਤ ਸਿੰਘ।
ਬੱਕਰੀਆਂ ਵਾਲਾ।
ਠੀਕ ਹੈ, ਜੀਤ ਬੱਕਰੀਆਂ ਵਾਲਾ ਬਾਈ। ਲਓ ਜੀ, ਕਾਹ ਖੜਾ ਬਾਈ। ਹੋਰ ਜੀ ਕੀ ਹਾਲ ਆ?
ਠੀਕ ਹੈ ਜੀ।
ਕਾਇਮ ਹੋ ਜੀ?
ਇੱਧਰ ਕਰੋ ਜੀ ਗੱਲ, ਮੈਥੋਂ ਨਹੀਂ ਹੁੰਦੀ।
ਕੋਈ ਨਾ, ਕੋਈ ਨਾ। ਲਓ ਜੀ, ਬਹੁਤ ਜ਼ਿਆਦਾ ਮੰਡੀ ਖੜੀ। ਆਪ ਵੀਡੀਓ ਸ਼ੇਅਰ ਕਰ। ਠੀਕ ਹੈ ਜੀ। ਬੱਕਰੀ ਮੰਡੀ ਲੌਂਗੋਵਾਲ ਦੇਖ ਸਕਦੇ ਹੋ। ਬਹੁਤ ਵਧੀਆ। ਤੋ ਮੁੰਡਾ ਕਿਵੇਂ ਆ? ਬੱਕਰੀ ਲੈ ਕੇ ਆਏ? ਕਿਹੜਾ ਪਿੰਡ ਆ?
ਤੋਰੇ।
ਧੂਰੀ। ਠੀਕ ਹੈ। ਗੱਬਣਾ ਬੱਕਰੀ ਤਾਂ ਮਹੀਨੇ ਕੁ ਦੀ ਗੱਭਣਾ ਨਾ ਤਾਂ ਤਿੰਨ ਮਹੀਨੇ ਦੀ ਮੰਨੀ ਜਾਂਦੀ ਆ। ਕੀ ਰੇਟ ਕਰਤਾ ਇਹਦਾ?
ਇਹਦਾ ਅਠਾਰਾਂ ਹਜ਼ਾਰ।
ਅਠਾਰਾਂ ਹਜ਼ਾਰ। ਅਠਾਰਾਂ ਹਜ਼ਾਰ। ਕੁਲਵੀਰ ਸਿੰਘ ਧਾਲੀਵਾਲ ਸਾਡਾ ਗੋਤੀ ਹੈ ਜੀ, ਤੋਗਾਵਾਲ। ਹੂੰ ਕਾਂਗਰਸੀ ਅਸੀਂ ਤੇ ਕਾਂਗਰਸੀ ਇਹ। ਲਓ ਜੀ ਮਿੱਤਰੋ, ਵੋਟਾਂ ਕਾਂਗਰਸ ਨੂੰ ਪਾਓ ਜੀ ਸਾਰੇ, ਦੇਖ ਸਕਦੇ ਹੋ। ਲਓ ਜੀ ਮਿੱਤਰੋ, ਧੂੰਆਂ ਛੱਡੀ ਜਾਂਦਾ ਬਾਈ ਇੱਧਰ। ਬਹੁਤ ਜ਼ਿਆਦਾ ਮੰਡੀ ਭਰੀ ਹੋਈ, ਬਹੁਤ ਜ਼ਿਆਦਾ। ਕਿਹੜਾ ਪਿੰਡ ਆ ਬਾਈ?
ਗੁਰਦਾਸਪੁਰ।
ਹੈਂ?
ਗੁਰਦਾਸਪੁਰੇ, ਗੁਰਦਾਸਪੁਰੇ।
ਗੁਰਦਾਸਪੁਰ, ਐਡੀ ਦੂਰੋਂ ਆਇਆ। ਅੱਛਾ, ਕਿੰਨੇ ਬੱਕਰੇ ਲੈ ਕੇ ਆਇਆ?
ਚਾਰ।
ਕਿੱਥੇ ਜੇ ਇਹ ਗੁਰਦਾਸਪੁਰ?
ਆ ਪਰੇ ਸੰਗਰੂਰ में।
ਸੰਗਰੂਰ। ਆ ਵੀ ਤੇਰੀ ਆ? ਲਓ ਵੀ ਲੌਂਗੋਵਾਲ ਦੀ ਮੰਡੀ ਦੇ ਅੰਦਰ ਗੁਰਦਾਸਪੁਰ ਪਿੰਡ ਹੈ ਜੀ, ਸ਼ਹਿਰ ਨਹੀਂ ਹੈਗਾ, ਪਿੰਡ ਹੈ। ਵਧੀਆ ਬੱਕਰੀ। ਲਓ ਜੀ ਮਿੱਤਰੋ, ਬੱਕਰੀ ਮੰਡੀ ਲੌਂਗੋਵਾਲ ਆ ਗਏ ਮਿੱਤਰੋ। ਰਾਜੂ ਦੇਖੋ ਕਹਿੰਦਾ ਹੈਗਾ।
ਤਾਂ ਮੈਂ ਵੀ ਨਹੀਂ ਜੀ ਰੇਟ ਆ, ਮੈਂ ਹਿਸਾਬ ਤੇ ਤੁਹਾਨੂੰ ਪਤਾ ਹੀ, ਦੋ ਮਹੀਨੇ ਰੱਖ ਕੇ ਬੱਚੇ ਹੋ ਜਾਣ ਨਾ, ਦੋ ਮਹੀਨੇ
ਰਾਜੂ
ਇਹਨੂੰ ਕਿਹਾ ਪੱਕੜ ਬੱਕਰੀ, ਇਹਨੂੰ ਕਿਹਾ ਪੱਕੜ ਬੱਕਰੀ
ਬੱਚੇ ਹੋ ਜਾਣਗੇ ਤੇ ਚੌਦਾਂ ਹਜ਼ਾਰ
ਵੀਡੀਓ ਸ਼ੇਅਰ
ਆ, ਕੱਲੇ ਨੇ ਨੇ ਥੱਲੇ ਉਹ ਜਵਾਕ ਪਾਲ ਲਊ।
ਹਾਂ, ਤੁਹਾਡੇ ਸਾਹਮਣੇ ਹੈ।
ਵਿਕਦੀ ਵਿਕਦੀ ਨਹੀਂ ਫਰੀ ਖਿੱਚੀ ਢਾਈ ਨਹੀਂ ਨੇ ਦੇਖਣੀ ਨਹੀਂ।
ਹੋ ਕਰ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਬੱਚੇ, ਠੀਕ ਹੈ?
ਵਧੀਆ ਜੀ।
ਬੱਚੇ ਰਾਜੀ ਹੋ ਜਾਣਗੇ, ਫਿਰ ਵੇਚ ਦਾਂਗੇ।
ਓਕੇ, ਲੈ ਆਏ ਕੁਛ ਅੱਜ?
ਬੱਚੇ ਪਾਲ ਕੇ ਵੇਚ ਦਾਂਗੇ।
ਹਾਂ ਜੀ, ਮੇਮਣਾ ਲੈਤੀ।
ਠੀਕ ਹੈ,
ਬੱਚੇ ਕਦ ਪਾਲਦੇ ਨੇ? ਫੱਗਣ ਚੇਤ ਚ ਹੋਣਗੇ ਤਕੜੇ, ਅੱਜੇ ਨਹੀਂ ਹੁੰਦੇ।
ਫੇਰ ਪੈਸੇ ਤਾਂ ਪਟਾਉਂਗੇ ਨਾ।
ਫੇਰ ਕਿਹੜਾ ਵੀਹ ਹਜ਼ਾਰ ਬਟਾ ਦੇਣਗੇ?
ਜਿੰਨੇ ਪੱਟ ਕੇ ਠੀਕ ਹੈ।
ਉਹ ਜਿਹਾ ਖਾਣਗੇ ਨਹੀਂ ਇਹ।
ਹਾਂ ਹਾਂ।
ਬੱਕਰੀ ਵੀ ਖਾਊਗੀ, ਦੇਖਿਓ ਤੇਰੇ ਲੱਗੇ,
ਠੰਡ ਪਈ ਆ, ਸਿਆਲ ਪਿਆ, ਸੌ ਕੁਛ ਪਿਆ
ਚੱਲ ਕੋਈ ਨਾ।
ਬੱਕਰੀ ਵੀ ਖਾਊਗੀ, ਉਹ ਜਵਾਕ ਪਾਲ ਲੂਗਾ।
ਪਾਲ ਦੂੰਗਾ ਮੈਂ ਤਾਂ ਹੀ ਰੇਟ ਘੱਟ ਕਰਿਆ ਨਾਲ ਮੈਂ ਤਾਂ ਉੱਨੀ ਤੀਹ ਨੂੰ।
ਬਸ ਚੌਦਾਂ ਹਜ਼ਾਰ ਲੈ ਲੈ।
ਬਾਲਾਂ ਸਾਹਮਣੇ ਤੇਰੀ ਉਹ ਕਰਾਉਣੇ ਆ, ਕੋਈ ਇਹੋ ਨਹੀਂ ਕਰਦੇ।
ਬਸ ਵੀ ਤੇਰੀ ਗੱਲ ਤੇ ਫੁੱਲ ਚੜਦੇ, ਚੌਦਾਂ ਲਾ ਲੈ।
ਮੈਂ ਤਾਂ ਦਿੱਲੀ ਚਾੜਦੇ, ਹੁਣ ਇਹ ਚਾੜੇ ਦਿੰਦੇ। ਇਹ ਚਾੜਨ ਵਾਲੇ ਹੁੰਦੇ ਚਾੜ ਦਿੰਦੇ ਹੀ।
ਜਮੀ ਜਮੀ ਸਾਨੂੰ ਜ਼ੀਰੋ ਛੱਡ ਕੇ ਦੱਸ ਦੇ ਕਿੱਥੇ ਵੇਚਣੀ ਹੈ।
ਕਰ ਲਓ ਸ਼ੇਅਰ।
ਪੂਰੇ ਵੀਹ ਹਜ਼ਾਰ ਦੀ ਦੇ।
ਇਹ ਤਾਂ ਤਾਂ ਨਾ ਵੇਚਣ ਵਾਲੀਆਂ ਗੱਲਾਂ ਨੇ।
ਹਾਂ, ਬੜੀ ਬੱਕਰੀ ਹੈ।
ਬੱਕਰੀ ਸਾਨੂੰ ਵੀ ਪਤਾ ਹੈ, ਤੈਨੂੰ ਵੀ ਪਤਾ ਹੀ, ਪੱਕੜ ਹੈ, ਬੁੜੀ ਹੈ, ਕੱਲੇ ਬੱਚਿਆਂ ਦਾ ਲਾਲਚ ਹੈ।
ਪੂਰਾ ਤੁਹਾਡੇ ਸਾਹਮਣੇ ਹੈ, ਮੈਂ ਮੈਂ ਕਿਹੜਾ ਲੁਕੋ ਕੇ ਰੱਖੀਆਂ ਨੇ ਉਹ।
ਉਹ ਤਾਂ ਜੇ ਸੇਵਾ ਦਾਣੇ ਦੂਣੇ ਪਾਊ, ਹਰਾ ਪਾਊ, ਸੇਵਾ ਨਾਲ ਦੁੱਧ ਲਊਗਾ ਉਹ ਬੰਦਾ।
ਤੂੰ ਆ ਬੱਕਰੀ ਯਾਰ, ਆ ਬੱਕਰੀ
ਨਾਲ ਵੇਚ
ਯਾਰ
ਆਪਣੀ ਆ ਬਾਈ?
ਨਾ
ਜ਼ਿਮੀਂਦਾਰ ਬੰਦਾ ਹੈ, ਉਹ ਸੇਵਾ ਕਰ ਲੂਗਾ ਵਿਚਾਰਾ।
ਠੀਕ ਹੈ,
ਬੱਕਰੀ ਵਧੀਆ, ਕੋਈ ਮਾੜੀ।
ਪੂਰੀ ਵਧੀਆ ਬੱਕਰੀ ਆ ਸੋਹਣੀ।
ਹਾਂ, ਬੱਕਰੀ ਕੱਦ ਕਾਠ ਨਾਲੇ ਉੱਥੇ ਹੀ ਬੱਕਰੇ ਜਾਣਗੇ।
ਓਏ ਬੱਕਰੇ ਹਜੇ ਕਿੱਥੇ ਜਾਣਗੇ ਖਸਮਾ?
ਜਾਣਗੇ ਰਾਜੂ, ਇਹ ਕਿੱਥੇ ਮਰ ਜਾਣਗੇ ਹੁਣ ਇੰਨੀ ਛੇਤੀ ਜਾਣਗੇ ਤਾਂ
ਠੰਡ ਚ ਉਹ ਦੇ ਦੇਗਾ ਸੌਦਾ ਕੱਚਾ ਨਹੀਂ ਕਰਾਉਂਦਾ,
ਹਾਂ, ਇੱਥੇ ਬੜੇ ਬੜੇ ਸਾਡੇ ਲਈ ਬੱਕਰੇ ਮਰ ਜਾਣੇ ਸਾਡੇ ਜਿਨੀ।
ਧੁੰਦਾਂ ਪੈਣੀਆਂ ਨੇ, ਸਭ ਕੁਝ ਹੋਣਾ।
ਤੂੰ ਸਾਡੇ ਜਿੰਨੀ ਕਿੱਥੇ ਸੇਵਾ ਕਰ ਲੇਗਾ ਤੂੰ?
ਸੌਦਾ ਕੱਚਾ ਨਹੀਂ ਕਰਾਉਂਦਾ ਇਹ।
ਹਾਂ, ਕਰਦੇ ਤਾਂ ਨਹੀਂ ਹੈਗੇ।
ਅਸੀਂ ਸਾਰੀ ਸਾਰੀ ਰਾਤ ਚ ਬਾੜੇ 'ਚ ਬੈਠੇ ਰਹਿੰਦੇ ਆ।
ਹੂੰ
ਤੜਕੇ ਵੀ ਦੋ ਭੇਡਾਂ ਸਵਾ ਕੇ ਆਇਆ ਮੈਂ, ਉਹਨਾਂ ਦੇ ਲਵੀ ਬੈਠਾ ਰਿਹਾ, ਕਿਉਂਕਿ ਬੱਚੇ ਨਹੀਂ ਚੁੰਗੇ।
ਰਾਤ ਮੈਂ ਦਸ ਵਜੇ ਗਿਆ ਸੀ ਇਹਨਾਂ ਕੋਲੇ,
ਰਾਤ ਮੈਨੂੰ ਦਸ ਵਜੇ ਗਿਆ ਘਰੋਂ,
ਲਓ,
ਉਦੋਂ ਹੀ ਬਾੜੇ ਚ ਸੀਗਾ।
ਜਦ ਵੀ ਮੈਂ ਬਾੜੇ 'ਚ ਬੈਠਾ ਸੀ।
ਇਹ ਠੀਕ ਹੈ।
ਐ ਨਹੀਂ ਇਹ ਬਚਦੀਆਂ ਬੁਚਦੀਆਂ।
ਵੀਡੀਓ ਕਰ ਦਿਓ ਸ਼ੇਅਰ, ਲਾਈਕ
ਇਹ ਕਿਹੜਾ ਭਾਈ, ਇਹ ਕਿਹੜਾ ਪਤਾ ਠੰਡ ਜੇ ਨਾ ਮਰ ਗਏ, ਇਹ ਤੋਂ ਦਾ ਸਾਹਮਣਾ ਉਹੀ ਤਾਂ ਗੱਲ
ਦੇ ਸਕਦੇ ਰਾਜੂ ਭਰਾ ਸੌਦਾ।
ਪੈਂਤੀ ਲੈ ਲੈਣੇ ਬੈਠਾ ਗੱਲ ਦੁਬਾਰੇ ਪੈਂਤੀ ਲੈ ਲਏ, ਕਿਸੇ ਦੇ ਘਰੇ ਕੋਈ ਸਾਂਭ ਨਹੀਂ ਸਕਦਾ, ਮੈਂ ਘਰੇ ਸਾਂਭਦਾ।
ਆ
ਬਿਲਕੁਲ।
ਪੰਦਰਾਂ ਨਾਲ ਵੱਡੇ ਜਾਂਦੇ ਨੇ ਜਿਹੜੇ ਵੇਚਣ ਵਾਲੇ ਨੇ।
ਆ ਬੱਕਰੀ ਖੜੀ ਹੈ ਜੀ
ਹਾਂ, ਕੋਈ ਹਿਸਾਬ ਦੀ ਗੱਲ ਕਰ ਜੇ ਵੇਚਣੀ ਹੈ।
ਹਿਸਾਬ ਜੀ ਦੱਸੀ ਮੈਂ ਤਾਂ ਜ਼ਮੀਨ ਲਾ ਦਿੰਦੇ ਦੋ
ਬੱਕਰੀ ਮੰਡੀ ਲੌਂਗੋਵਾਲ।
ਐਂਡ ਕੀ ਟੱਟੂ ਲਾਤਾ ਯਾਰ।
ਪੱਚੀ ਮੰਗਿਆ ਤੇ ਮੈਂ ਵੀਹ ਦੀ ਲਿਆ ਮੈਂ। ਹੋਰ ਕੀ ਕਰੀਏ ਯਾਰ, ਦੱਸ ਲੈ।
ਵੀਹ ਹਜ਼ਾਰ ਦੀ ਕਿੱਥੋਂ ਵੇਚ ਲੂਗਾ ਇਹ ਯਾਰ?
ਉਹ ਚੱਲ ਆ ਕੇ ਦੇਖੀ।
ਤੇਰੀ ਦਾਦੀ ਦੇ ਹਾਣ ਦੀ ਹੈ।
ਗੱਲ ਸਹੀ ਆ, ਕਰ ਦੇ।
ਹਾਂ ਯਾਰ, ਕੋਈ ਹਿਸਾਬ ਦੀ ਗੱਲ ਕਰ। ਚਲੋ ਜ਼ਿਮੀਦਾਰ ਨੇ ਪਸੰਦ ਆਪੇ ਕਰ, ਅਸੀਂ ਤਾਂ ਦਿਖਾਈ ਵੀ ਨਹੀਂ, ਉਹਨਾਂ ਨੇ ਆਪੇ ਪਸੰਦ ਕਰ ਲਈ।
ਹਾਂ, ਵੇਚਣ ਵਾਲੀ ਗੱਲ ਕਰ। ਹਾਂ ਹਾਂ,
ਕਹਿੰਦੇ ਸਾਨੂੰ ਤਾਂ ਆਹ ਬੱਕਰੀ ਦਵਾ ਦੇ।
ਠੀਕ ਹੈ ਗੱਲ।
ਜੇ
ਨਾ ਸੌਦਾ ਤੇ ਇਹ ਦੋਨੇ ਤਰ੍ਹਾਂ ਦਾ ਸੌ ਕਰਾਉਂਦਾ, ਕਿਸੇ ਨੂੰ ਘਾਟਾ ਨਹੀਂ ਪਵਾਉਂਦਾ।
ਗੱਲ ਸੁਣ,
ਲਓ ਜੀ ਮਿੱਤਰੋ,
ਦੋ ਸੌ ਤੇ ਕਿਰਾਏ ਨੇ ਮੈਂ।
ਜੇ ਬੁੜੀਏ ਸੱਤਰ ਸਾਲ ਦੀ ਹੋਈ ਕੀ ਘਰ ਵਾਸਾ ਕਰੂਗੀ? ਵੇਲੇ ਤਾਂ ਸਿੱਧੀਆਂ ਹੀ ਗੱਲਾਂ ਨੇ ਯਾਰ।
ਵੀਡੀਓ ਸ਼ੇਅਰ ਕਰ ਦਿਓ ਦੱਬ ਕੇ।
ਹਾਣ ਨੂੰ ਹਾਣ ਪਿਆਰਾ, ਤਾਂ ਹੀ ਆਊ ਨਜ਼ਾਰਾ।
ਚੱਲ ਹੁਣ ਕੱਢ ਦੇ ਕੱਢ।
ਚੱਲ ਹੁਣ ਉਹ ਮੰਗਾ ਲੈਂਦੇ ਆ, ਤੂੰ ਕੱਢ ਜਾ।
ਉਹ ਬੁੜੇ ਨੇ ਆਪਦੇ ਹਾਣ ਦੀ ਬੱਕਰੀ ਦੇਖ ਲਈ, ਬੁੜੇ ਨੇ ਆਪਦੇ ਹਾਣ ਦੀ ਬੱਕਰੀ ਦੇਖੀ ਐ।
ਮੈਂ ਤਾਂ ਘਟ ਕੇ ਪੰਜ ਹਜ਼ਾਰ ਮੰਗਿਆ ਸੀ।
ਉਹ ਮੰਗੀ ਤਾਂ ਮੌਤ ਵੀ ਨਹੀਂ ਮਿਲਦੀ।
ਮੈਨੂੰ ਤੂੰ ਕਹਿਣਾ ਵੀ ਮੈਂ ਘਟ ਗਿਆ।
ਲੋ ਵੀ ਮਿੱਤਰੋ,
ਆ ਉਹ ਲੰਡ ਜੀ ਮੈਨੂੰ ਸਾਈ।
ਸੌਦਾ ਮਾਲ ਦਾ ਵਧੀਆ ਹੋ ਗਿਆ
ਹੁਣ ਇੱਕ ਦੇਖ ਲਿਓ ਲਾਣੇਦਾਰ, ਬੱਕਰੀ ਪਸੰਦ ਹੈ।
ਚੱਲ ਕਹਿੰਦਾ ਜਿਵੇਂ ਤੈਨੂੰ ਕਹਿੰਦਾ ਹੁਣ ਯਾਰ।
ਕਿਉਂ ਵੀ ਦੰਦ ਮੂੰਹ ਲਾਂਗੜੀ ਟੁੱਟੀ, ਹੁਣ ਦੇਖ ਲਓ।
ਨਾ ਠੀਕ ਆ ਗੱਲ ਉਹ ਵੀ ਪਤਾ।
ਕਬੂਲ ਹੈ।
ਹਾਂ, ਗੱਲ ਸਿਆਣੀ ਹੈ, ਬਹੁਤ ਸਿਆਣੀ ਗੱਲ ਹੈ।
ਸਿੱਧੀ ਗੱਲ ਹੈ, ਫੇਰ ਪਿੱਛੋਂ ਸਾਨੂੰ ਦੋਸ਼ ਨਾ ਦਿਓ।
ਹਾਂਜੀ, ਠੀਕ ਹੈ ਜੀ।
ਜਮਾ ਸਿਆਣੀ ਗੱਲ।
ਆਦੀ ਚੈੱਕ ਕਰ ਅਹ ਛੋਟੇ ਭਾਈ, ਆ ਜਾ ਆਣੀ ਚੱਲ ਲੈ।
ਦੇਖ ਲੈ ਬਈ ਆਦਾ ਤੇਰਾ। ਹਾਂ, ਫਿਰ ਬਾਅਦ ਚ ਨਾ ਤੁਸੀਂ ਤੇ ਕਰਿਓ, ਗੱਲ ਸਿਆਣੀ ਹੈ ਜੀ।
ਮੈਂ ਨਹੀਂ ਕੱਚੀਆਂ ਜਿਹੀਆਂ ਗੱਲਾਂ ਕਰਦਾ।
ਹਾਂ।
ਆਹੋ, ਠੀਕ ਹੈ ਗੱਲ।
ਅਸੀਂ ਲੰਬੇ ਸਮੇਂ ਤੱਕ ਲੋਕਾਂ ਨਾਲ ਵਰਤਣਾ, ਇੱਕ ਦਿਨ ਦੇ ਦਲਾਲ ਨਹੀਂ ਹੈਗੇ
ਲਓ ਜੀ ਮਿੱਤਰੋ, ਵੀਡੀਓ ਕਰ ਦਿਓ ਬੱਕਰੀਆਂ ਦਾ।
ਹਾਂ।
ਵੀ ਮਾਰੀ ਲੁੱਟ ਕਰੇ, ਮਾਰੀ ਲੁੱਟ ਕਰੇ, ਅਸੀਂ ਉਹ ਗੱਲਾਂ ਨਹੀਂ ਕਰਦੇ।
ਮੈਂ ਦੇਖਦਾ ਜੀ ਭਾਈ।